ਬਾਹਰਲੇ ਮੁਲਕਾਂ ਬਾਰੇ ਨਾ ਤੁਸੀਂ ਅਕਸਰ ਹੀ ਇੱਕ ਗੱਲ ਸੁਣੀ ਹੋਣੀ ਕਿ ਇਹਨਾਂ ਦੇਸ਼ਾਂ 'ਚ ਇਮਾਨਦਾਰੀ ਇੰਨੀ ਜ਼ਿਆਦਾ ਹੈ, ਇੱਥੇ ਕੋਈ ਬੰਦਾ ਚੋਰੀ ਨਹੀਂ ਕਰਦਾ ਤੇ ਕਿਸੇ ਵੀ ਦੁਕਾਨ ਤੇ ਕੋਈ ਬੰਦਾ ਬੈਠਾ ਨਹੀਂ ਹੁੰਦਾ, ਤੇ ਤਾਂ ਵੀ ਜਿਹੜਾ ਇਮਾਨਦਾਰੀ ਨਾਲ ਸਾਰਾ ਸੌਦਾ ਪੱਤਾ ਚੱਲੀ ਜਾਂਦਾ ਹੈ, ਕੰਮਕਾਰ ਚੱਲੀ ਜਾਂਦਾ ਹੈ। ਸੋ ਇਹੋ ਜਿਹਾ ਕੁਝ ਅਸੀਂ ਅੱਜ ਦੇਖਣ ਦੇ ਲਈ ਆਏ ਹਾਂ ਸਵਿਟਜ਼ਰਲੈਂਡ ਦੇ ਪਿੰਡਾਂ ਦੇ ਵਿੱਚ। ਇੱਥੇ ਕਹਿੰਦੇ ਆ, ਕਹਿੰਦੇ ਦੁਕਾਨਾਂ ਤੇ ਮਤਲਬ ਬੰਦੇ ਨਹੀਂ ਬਹਿੰਦੇ ਹੈਗੇ ਤੇ ਤਾਂ ਵੀ ਲੋਕ ਆਪਣੀਆਂ ਚੀਜ਼ਾਂ ਇਮਾਨਦਾਰੀ ਨਾਲ ਲੈ ਜਾਂਦੇ ਤੇ ਉੱਥੇ ਪੈਸੇ ਰੱਖ ਜਾਂਦੇ ਆ। ਸੋ ਕਿਹੋ ਜਿਹਾ ਸਿਸਟਮ ਹੈ, ਕਿਵੇਂ ਚੱਲਦਾ ਹੈ ਸਾਰਾ ਸਿਸਟਮ, ਤੇ ਇਹ ਸਾਰੀਆਂ ਚੀਜ਼ਾਂ ਅਸੀਂ ਅੱਜ ਮੰਮੀ ਡੈਡੀ ਨੂੰ ਸਾਡੇ ਨੂੰ ਸਵਿਟਜ਼ਰਲੈਂਡ ਦੇ ਪਿੰਡਾਂ 'ਚ ਦਿਖਾਉਣ ਲਈ ਲੈ ਕੇ ਆਏ ਹਾਂ ਤੇ ਨਾਲ ਨਾਲ ਤੁਹਾਨੂੰ ਦਿਖਾਉਂਦੇ ਹਾਂ। ਸੋ ਇਹ ਅਸੀਂ ਪਹੁੰਚ ਗਏ ਹਾਂ ਜੀ ਬਿਲਕੁਲ ਸ਼ਾਪਸ ਦੇ ਉੱਪਰ, ਤੇ ਇਹ ਸਵਿਟਜ਼ਰਲੈਂਡ ਦਾ ਛੋਟਾ ਜਿਹਾ ਇੱਕ ਪਿੰਡ ਹੈ। ਮੈਂ ਤੁਹਾਨੂੰ ਦੱਸਦਾ, ਪਿੰਡ 'ਚ ਇਹ ਦੁਕਾਨਾਂ ਬਣੀਆਂ ਹੁੰਦੀਆਂ ਸਾਰੀਆਂ। ਇਹ ਦੁਕਾਨਾਂ ਤੁਹਾਨੂੰ ਆਮ ਹੀ ਕਿਸੇ ਵੀ ਪਿੰਡ 'ਚ ਜਾਂ ਸ਼ਹਿਰ 'ਚ ਮਿਲ ਜਾਣਗੀਆਂ ਤੇ ਕਿਸਾਨਾਂ ਦੀਆਂ ਸਾਰੀਆਂ, ਇਹ ਕਿਸਾਨਾਂ ਦੇ ਘਰ ਆ। ਬਾਕੀ ਸਾਬੀ ਬਾਈ ਆਪਾਂ ਨੂੰ ਦੱਸ ਦੇਣਗੇ। ਤੇ ਸਾਬੀ ਵੀਰੇ, ਇੱਥੇ ਕੀ ਕੁਝ ਮਿਲੂਗਾ?
ਇੱਥੇ ਭਾਜੀ ਸਬਜ਼ੀਆਂ, ਅੰਡੇ, ਸਭ ਕੁਝ ਜੀ।
ਸਬਜ਼ੀਆਂ, ਅੰਡੇ ਤੇ ਹੋਰ ਨਾਲ ਡੇਲੀ ਨੀਡ ਦਾ ਸਮਾਨ।
ਹਾਂਜੀ। ਹਾਂਜੀ।
ਠੀਕ ਹੈ, ਜਿੰਦਾ ਲਾਉਂਦੇ ਨਹੀਂ ਕੋਈ?
ਨਹੀਂ, ਜਿੰਦਾ ਨਹੀਂ ਲਾਉਂਦੇ।
ਤੇ ਆਹ ਦੇਖੋ, ਡੈਡੀ ਹੁਣ ਨੂੰ ਦਿਖਾਵਾਂਗੇ, ਬਿਨਾਂ ਜਿੰਦੇ ਤੋਂ ਹੁੰਦੀ ਹੈ। ਕੈਮਰਾ ਆਹ ਸੀਸੀਟੀਵੀ ਕੈਮਰਾ ਲੱਗਿਆ ਹੋਇਆ। ਆਹ ਕੀ ਲਿਖਿਆ? ਪਹਿਲਾਂ ਮੈਂ ਆਹ ਪੜ੍ਹਾ ਦਾਂ ਤੁਹਾਨੂੰ।
ਹਾਂਜੀ, ਆਹ ਟਾਈਮ ਲਿਖਿਆ ਇਹਨਾਂ ਨੇ।
ਅੱਛਾ, ਟਾਈਮ ਲਿਖਿਆ ਹੈ।
ਹਾਂਜੀ, ਖੁੱਲ੍ਹਾ।
ਇਹ ਕਿਹੜੀ ਲੈਂਗੁਏਜ ਹੈ?
ਇਹ ਜਰਮਨ।
ਜਰਮਨ ਹੈ।
ਹਾਂਜੀ।
ਜਰਮਨ ਦੇ ਵਿੱਚ ਆ ਲਿਖਿਆ ਹੋਇਆ ਹੈ ਤੇ ਐਂ ਲਿਖਿਆ ਪਰ ਵੀ ਕੈਮਰਾ ਲੱਗਿਆ ਹੋਇਆ ਹੈ।
ਹਾਂਜੀ।
ਕੈਮਰਾ ਲੱਗਿਆ ਹੋਇਆ ਪਰ ਬੰਦਾ ਕਹਿੰਦੇ ਦੁਕਾਨਾਂ ਤੇ ਕੋਈ ਨਹੀਂ ਬਹਿੰਦਾ, ਤੁਸੀਂ ਦੇਖ ਲਓ।
ਨਾ ਕੋਈ ਜਿੰਦਾ ਹੁੰਦਾ।
ਨਾ ਕੋਈ ਜਿੰਦਾ ਹੈ। ਦੇਰ ਰਾਤ ਤੱਕ ਦ- ਅੱਛਾ, ਸ਼ਾਮ ਨੂੰ ਇੰਨੇ ਵਜੇ ਬੰਦ ਹੋ ਜਾਂਦੀ ਹੈ।
ਹਾਂਜੀ, ਉਹ ਬੰਦ ਕਰ।
ਲਓ ਜੀ, ਡੈਡੀ ਹੁਣ ਨੂੰ ਦਿਖਾਉਣੇ ਆ, ਦੇਖ ਕੇ ਬੜਾ ਹੈਰਾਨ ਹੋਣਗੇ ਇਹ ਚੀਜ਼ਾਂ ਨੂੰ। ਇਮਾਨਦਾਰੀ ਯਾਰ ਦੇਖ ਲਓ ਇਹ ਦੇਸ਼ਾਂ 'ਚ ਕਿੰਨੀ ਆ, ਤੇ ਦੁਕਾਨਾਂ ਤੇ ਬਿਨਾਂ ਬੰਦੇ ਤੋਂ ਸਮਾਨ ਹੀ ਵਿਕਦਾ। ਅੱਛਾ, ਲੋਕ ਇੱਥੇ ਰੇਟ ਲੱਗਿਆ ਹੋਇਆ ਹੈਗਾ।
ਹਾਂਜੀ, ਆਹ ਦੇ।
ਫਿਰ ਪੈਸੇ ਪਾ ਕੇ
ਪੈਸੇ ਇਹਨਾਂ ਦਾ ਗੱਲਾ ਕਿੱਥੇ ਪਿਆ?
ਇਹਨਾਂ ਦਾ ਗੱਲਾ ਭਾਜੀ, ਜਿੱਦਾਂ ਕੈਸ਼ ਪਾਉਣੇ ਆ ਚ, ਤੇ ਜੇ ਇੰਟਰਨੈਟ ਨਾਲ ਪੇ ਕਰਨੇ ਆ ਪ੍ਰਿੰਟ ਨਾਲ ਉਹ ਜਿੱਦਾਂ
ਹਾਂ। ਹਾਂ। ਅੱਛਾ, ਇੰਟਰਨੈਟ ਨਾਲ ਜਿਵੇਂ ਇੰਡੀਆ 'ਚ ਗੂਗਲ ਪੇ ਚੱਲਦਾ, ਉਹਦੇ ਨਾਲ ਇੱਥੇ ਜੇ ਕੈਸ਼ ਪਾਉਣਾ ਇਹਦੇ ਅੰਦਰ ਸਿੱਟ ਦੋ।
ਹਾਂਜੀ। ਹਾਂਜੀ।
ਪਿੱਛੇ ਘਰ ਹੈ ਇਹਨਾਂ ਦਾ?
ਹਾਂਜੀ, ਪਿੱਛੇ ਖੇਤੀਬਾੜੀ ਜਿਨ੍ਹਾਂ ਦੇ ਇਹਨਾਂ ਦੇ ਇਹਨਾਂ ਦਾ ਘਰ ਹੈ।
ਅੱਛਾ, ਮੈਂ ਕਿਹਾ ਨਹੀਂ ਤਾਂ ਕੋਈ ਗੱਲਾ ਚੱਕ ਹੀ ਨਾ ਉੱਡ ਜੇ, ਇੱਕ ਨਹੀਂ ਹੁੰਦਾ ਇੱਥੇ।
ਸਹੀ ਗੱਲ ਹੈ।
ਕਿਤੇ ਗੱਲਾ ਬਾਹਰ ਪਿਆ ਹੋਵੇ। ਅੱਛਾ, ਹੁਣ ਮੈਂ ਤੁਹਾਨੂੰ ਦੱਸਦਾ ਇਹਦੇ ਮਿਲਦਾ ਕੀ ਕੀ ਹੈ ਜੀ। ਤੇ ਆਹ ਦੇਖੋ, ਆ ਫਰਿੱਜ ਖੋਲ ਖੋਲੇ ਮਾੜਾ ਜਿਹਾ। ਅੱਛਾ, ਇਧਰੋਂ ਖੋਲੂਗਾ। ਆ ਇੱਕ ਕਿਲੋ ਦਾ ਇਹਨਾਂ ਨੇ ਰੇਟ ਲਾਇਆ ਹੋਇਆ, ਨਾਲ ਬਾਰਾਂ ਫਰੈਂਕ ਦੇ ਕਿਲੋ ਆ, ਹਨਾ ਇਹ? ਕੀ ਆ ਭਾਜੀ ਇਹ?
ਚੈਰੀ।
ਚੈਰੀ ਹੈ। ਇਹ ਚੈਰੀ ਫਰਿੱਜ ਚ ਲਾਈ ਹੋਈ ਜੀ ਫਰੈਸ਼ ਤੇ ਬਿਨਾਂ ਕੈਮੀਕਲ ਤੋਂ।
ਹਾਂਜੀ।
ਅੱਛਾ, ਮੈਨੂੰ ਐਂ ਜਿਵੇਂ ਆਪਣੇ ਰੂੰਗਾ ਖਾ ਲੈਂਦੇ ਨੇ, ਚੱਕ ਕੇ ਮਾੜੀ ਮੋਟੀ ਖਾ ਵੀ ਸਕਦੇ ਆ?
ਨਹੀਂ।
ਖਾ ਨਹੀਂ ਸਕਦੇ, ਟੇਸਟ ਨਹੀਂ ਕਰ ਸਕਦੇ ਹੈਂ?
ਤਾਂ ਨਹੀਂ ਕਦੇ।
ਤੇ ਆਹ ਨਾਲ ਆ ਕੀ ਪਿਆ ਜੀ? ਇਹ ਸਬਜ਼ੀ ਹੈ?
ਆਹ ਆਲੂ ਹੋਣੇ ਭਾਜੀ, ਆਲੂ ਆ।
ਅੱਛਾ, ਆਲੂ। ਇਹ ਇਹਨਾਂ ਨੇ ਪੈਕ, ਆਹ ਦੇਖੋ ਜੀ, ਇਹ ਆਲੂ ਪਏ ਆ। ਇਹ ਕਿਲੋ ਕਿਲੋ ਦੀ ਪੈਕਿੰਗ ਕਰਕੇ ਰੱਖੀ ਹੋਈ ਹੈ ਇਹਨਾਂ ਨੇ।
ਹਾਂਜੀ, ਇਹਨਾਂ ਨੇ ਤੋਲ ਕੇ ਰੱਖੇ ਹੋਏ ਆ।
ਅੱਛਾ, ਤੋਲ ਕੇ।
ਹਾਂਜੀ।
ਤੇ ਆ ਪਿਛਲੇ ਪਾਸੇ ਕੀ ਪਿਆ ਬਾਈ ਇਹ ਚ?
ਇਹਦੇ ਚ
ਹਾਂ, ਬਾਇਓ ਦਾਲ, ਪਤਾ ਨਹੀਂ ਕੀ ਲਿਖਿਆ ਹੈਗਾ, ਆਟਾ ਮੈਦਾ ਇੱਕ ਕਿਲੋ ਦਾ ਹੈ।
ਹਾਂਜੀ ਹਾਂਜੀ।
ਠੀਕ ਹੈ। ਤੇ ਬਾਕੀ ਆਹ ਦੇਖੋ ਜੀ, ਆਹ ਅੰਡੇ ਪਏ ਆ। ਤੇ ਚੱਕ ਲਓ ਪੁੱਤ, ਚੱਕ ਲਓ, ਚੱਕ ਲਓ, ਲਵੇਟ ਦੋ। ਤੇ ਆ ਆ ਪੰਜ ਫਰੈਂਕਾਂ ਦੇ ਹੈ।
ਹਾਂਜੀ, ਤੇ ਆਹ ਅੱਠ ਫਰੈਂਕਾਂ ਦੇ ਜਿਹੜੇ ਪਾ ਦੇ।
ਅੱਛਾ, ਇਹ ਅੰਡੇ ਪਏ ਆ। ਦੇ ਤੁਸੀਂ ਐ ਦੇਖੋ ਜੀ, ਕੋਈ ਬੰਦਾ ਨਹੀਂ, ਕੋਈ ਇੱਥੇ ਉਹ ਨਹੀਂ, ਬਿਨਾਂ ਬੰਦੇ ਤੋਂ ਸਾਰਾ ਕੁਝ ਹੈਗਾ। ਤੇ ਆ ਸਬਜ਼ੀਆਂ ਇੱਧਰ ਲੱਗੀਆਂ ਹੋਈਆਂ,
ਆਹ ਸਬਜ਼ੀਆਂ, ਖੀਰੇ ਆ।
ਆ ਤਾਂ ਖੀਰਾ ਹੈ।
ਖੀਰੇ ਪਏ ਆ।
ਪੰਜ ਸੌ ਰੁਪਇਆ ਕਿਲੋ। ਆਪਣੇ ਉੱਥੇ ਮੈਨੂੰ ਲੱਗਦਾ ਸੱਠ, ਪਤਾ ਨਹੀਂ ਸੱਤਰ ਰੁਪਏ ਕਿਲੋ।
ਹੂੰ, ਸੱਠ ਚਾਲੀ ਰੁਪਏ ਕਿਲੋ।
ਚਾਲੀ ਰੁਪਏ ਕਿਲੋ ਨਹੀਂ।
ਹਾਂਜੀ।
ਸਾਡੇ ਆਪਣੇ ਚਾਲੀ ਰੁਪਏ ਕਿਲੋ ਮਿਲ ਜਾਂਦੇ ਆ।
ਹਾਂਜੀ, ਇਹਦੇ ਚ
ਆ ਪੰਜ ਫਰੈਂਕ ਮਤਲਬ ਡੈਡੀ ਇੰਡੀਆ ਦਾ ਸਾਢੇ ਪੰਜ ਸੌ ਰੁਪਇਆ।
ਹਾਂਜੀ, ਇਹ ਫਰੈਂਕ ਇੱਕ ਸੌ ਸੱਤ ਦਾ ਜੀ ਹੁਣ ਅੱਜ ਕੱਲ।
ਹਾਂਜੀ, ਉਹ ਬਤਾਉ ਬਤਾਉ ਨੌ ਰੁਪਈਏ ਨੂੰ ਕਿਲੋ।
ਬਤਾਊ ਬਤਾਊ ਜੇ ਲੈਣੇ ਆ, ਬਤਾਊ ਮਿਲਦੇ ਆ ਜੀ ਨੌ ਰੁਪਏ ਕਿਲੋ,
ਨੌ ਸੌ ਨੂੰ
ਨੌ ਮਤਲਬ ਸਾਢੇ ਨੌ ਸੌ, ਇੱਕ ਸੌ ਸੱਤ ਨੂੰ ਚੱਲ ਰਿਹਾ ਫਰੈਂਕ ਹੁਣ।
ਨੌ ਸੌ ਰੁਪਏ ਆ ਇਹਨਾਂ ਦੇ ਨੌ। ਤੇ ਆਹ ਖੀਰੇ ਆ ਗਏ।
ਹਾਂਜੀ।
ਤੇ ਇੱਧਰ ਆਹ ਜ਼ਕੀਨੀ ਹੈ।
ਜ਼ਕੀਨੀ ਆ ਕਹਿ ਦਿੰਦੇ। ਹਾਂਜੀ।
ਠੀਕ ਹੈ।
ਰਿਪਨ ਆਪਣੇ ਡੈਡੀ ਵਰਗੇ
ਇੱਧਰ
ਤੇ ਬਾਈ ਜੀ
ਤਾਂ
ਲੈ।
ਫਿਰ ਜਿਵੇਂ ਕੋਈ ਬੰਦਾ ਐਵੇਂ ਨਹੀਂ ਕਰਦਾ ਇੱਥੇ, ਜਿਵੇਂ ਹੁਣ ਕਿਲੋ ਕਹਿ ਕੇ ਦੋ ਕਿਲੋ ਚੱਕ ਕੇ ਲੈ ਗਿਆ?
ਆ ਵੀ ਕੁਝ ਹੋਰ ਆ।
ਐ ਨਹੀਂ, ਇਮਾਨਦਾਰੀ ਹੈ ਪੂਰੀ।
ਨਹੀਂ, ਹਾਂਜੀ, ਏਦਾਂ ਨਹੀਂ ਕੋਈ ਕਰ।
ਡੈਡੀ ਹੁਣ ਪਿੰਡ ਜਾ ਕੇ ਦੱਸਿਓ ਸਾਰਿਆਂ ਨੂੰ ਚੰਗਾ, ਕਿ ਇੰਨੀ ਇਮਾਨਦਾਰੀ ਹੈ ਵੀ ਦੁਕਾਨਾਂ ਤੇ ਬੰਦੇ ਨਹੀਂ ਬਹਿੰਦੇ।
ਬੈਗ ਹੀ ਡੈਡੀ ਇਹ ਵੀ ਦੱਸਿਓ ਵੀ ਖੀਰੇ ਸਾਢੇ ਪੰਜ ਸੌ ਰੁਪਏ ਕਿਲੋ ਨੇ, ਜਿਹੜੇ ਆਪਾਂ ਚਾਲੀ ਰੁਪਏ ਲੈਣ ਲੱਗੇ ਵੀ ਉਹ ਹਾਂਜੀ।
ਚਾਲੀ ਰੁਪਏ ਕਿਲੋ ਲੈਣੇ ਆ।
ਦੇਖੋ ਜੀ, ਆਮ ਹੀ ਦੁਕਾਨ ਹੈ। ਇੱਕ ਅੱਗੇ ਵੀ ਹੈ ਸਾਬੀ ਬਾਈ, ਉਹ ਵੀ ਦੇਖ ਕੇ ਹੀ ਹੈ ਦੁਕਾਨ।
ਹਾਂਜੀ, ਉਹ ਵੀ ਚਲੋ।
ਥੋੜੀ ਜਿਹੀ ਇੱਕ ਅੱਗੇ ਹੈ ਦੁਕਾਨ, ਉਹ ਵੀ ਤੁਹਾਨੂੰ ਦੁਕਾਨ ਹੈ। ਜਿੰਦਾ ਆਪ ਹੀ ਲਾ ਲਾਂਗੇ ਹੁਣ ਬਾਹਰ।
ਜਿੰਦਾ, ਹਾਂਜੀ, ਬੂਹਾ ਭੇੜ ਦੇਣਾ ਆਪਾਂ ਨੇ।
ਹਾਂਜੀ, ਤੇ ਇਹੋ ਜਿਹਾ ਜੀ ਕੁਛ ਆ ਦੇਖੋ, ਇਹਨਾਂ ਨੇ ਬਾਹਰ ਹੀ ਲਾਇਆ ਹੁੰਦਾ ਦੁਕਾਨ ਦੇ ਵੀ ਸਾਡੇ ਕੋਲੇ ਆਹ ਆਹ ਸਮਾਨ ਹੈ। ਆਹ ਆ ਗਏ, ਗੱਡੀਆਂ ਖੜ ਜਾਂਦੀਆਂ, ਆ ਕੇ ਆ ਕੇ ਸਮਾਨ ਲੈ ਲੈਂਦਾ, ਸ਼ਾਇਦ ਇਹਨਾਂ ਨੇ ਕੋਲ ਲੈਣਾ ਹੋਊਗਾ। ਇਹ ਸਾਰੀਆਂ ਜਿਵੇਂ ਤੁਹਾਨੂੰ ਦੱਸਿਆ ਹੈ ਕਿਸਾਨਾਂ ਦੀਆਂ ਦੁਕਾਨਾਂ। ਬ- ਰੋਡ ਪਾਰ ਕਰ ਲਈਏ।
ਹਾਂਜੀ।
ਆਹ ਵੀ ਸਾਹਮਣੇ ਘਰ ਹੈ, ਇਹ ਵੀ ਦੁੱਧ ਦਾ ਕੰਮ ਹੈ ਇਹਨਾਂ ਦਾ, ਡੈਰੀ ਹੈ। ਆਹ ਦੇਖੋ ਇਧਰਲੇ ਪਾਸੇ ਗੱਡੀ ਖੜੀ ਹੈ ਇਹਨਾਂ ਦੀ। ਇਹ ਸਾਰੇ ਸਵਿਟਜ਼ਰਲੈਂਡ ਦੇ ਕਿਸਾਨਾਂ ਦੀ ਜ਼ਿੰਦਗੀ ਹੈ ਇਹੋ ਜੀ। ਤੇ ਬੰਦਿਆਂ ਦੀ ਇੱਥੇ ਥੋੜੀ ਰਹਿੰਦੀ ਆ, ਤੁਹਾਨੂੰ ਪਤਾ, ਮਤਲਬ ਬਿਜ਼ੀ ਲਾਈਫ ਹੈ, ਹਰੇਕ ਬੰਦਾ ਆਪਣੇ ਕੰਮਕਾਰ 'ਚ ਬਿਜ਼ੀ ਹੈ, ਦੁਕਾਨ ਤੇ ਕੋਈ ਬਹਿੰਦੀ ਨਹੀਂ ਤੇ ਚੋਰੀ ਇੱਥੇ ਹੁੰਦੀ ਨਹੀਂ। ਲੋਕਾਂ ਦੀਆਂ ਗੱਡੀਆਂ ਖੁੱਲੀਆਂ ਰਹਿੰਦੀਆਂ ਨੇ ਰਾਤ ਨੂੰ, ਜਿਵੇਂ ਸਾਬੀ ਬਾਈ ਦੇ ਵੀ ਗੱਡੀ ਖੁੱਲੀ ਪਈ ਰਹਿੰਦੀ ਹੈ, ਕੁਛ ਕੋਈ ਚੱਕਦੀ ਨਹੀਂ ਕਹਿੰਦੇ ਕੁਛ। ਆਹ ਬਾਈ ਆਉਂਦੇ ਆ, ਫਿਰ ਆਪਾਂ ਨੂੰ ਦੱਸਦੇ ਆ ਕੀ ਕੁਛ ਆ। ਆਹ ਆਹ ਦੇਖੋ, ਬਟਰ ਤਾਂ ਮੈਨੂੰ ਸਮਝ ਆ ਗਿਆ ਵੀ ਬਟਰ, ਮੱਖਣ, ਇਹ ਡੈਰੀ ਵਾਲੀਆਂ ਚੀਜ਼ਾਂ ਅਸਲ 'ਚ ਜਿੰਨੇ ਡੈਰੀ ਪ੍ਰੋਡਕਟਸ ਆ ਨਾ, ਤੇ ਇਹ ਚੀਜ਼ਾਂ ਤਾਂ ਚਲੋ ਤੁਸੀਂ ਜਾਂ ਮੈਂ ਵੀ ਉੱਥੇ ਦੇਖੀਆਂ। ਤੇ ਇਹਨਾਂ ਨੇ ਨੰਬਰ ਪਾ ਕੇ ਲ- ਰੱਖਿਆ ਹੋਇਆ, ਜਿਵੇਂ ਏਅਰਪੋਰਟ ਤੇ ਹੁੰਦਾ ਨਾ, ਉਵੇਂ ਫਰਿੱਜ ਬਾਹਰੇ ਰੱਖੇ ਹੋਏ ਆ।
ਸਾਬੀ ਵੀਰੇ, ਆਹ ਕੀ ਕੀ ਲਿਖਿਆ, ਕੀ ਕੁਝ ਮਿਲਦਾ ਇੱਥੇ?
ਇੱਥੇ ਭਾਜੀ ਮਤਲਬ ਕਿ ਸਾਰੀਆਂ ਚੀਜ਼ਾਂ ਇਹ ਆਪ ਬਣਾਉਂਦੇ ਆ ਇੱਥੇ।
ਅੱਛਾ, ਆਪ ਬਣਾਉਂਦੇ ਆ ਇਹ?
ਹਾਂਜੀ, ਆਪ ਬਣਾਉਂਦੇ ਆ ਸਾਰਾ।
ਮੈਂ ਕਿਹਾ ਜਿਹੜੀ ਆਹ ਚੀਜ਼ ਹੈ, ਇਹ ਤਾਂ ਚੱਲ ਅਸੀਂ ਦੇਖੀ ਹੈ, ਜਿਵੇਂ ਏਅਰਪੋਰਟ ਤੇ ਮੋਸਟਲੀ ਲੱਗੇ ਹੁੰਦੇ ਆ ਫਰਿੱਜ ਫਰੁੱਜ, ਹਨਾ?
ਹਾਂਜੀ ਹਾਂਜੀ, ਇਹਦਾ ਫਰਕ ਇਹ ਆ ਵੀ ਇਹ ਇਹਨਾਂ ਨੇ ਜਿਹੜੀ ਆਪ ਤਿਆਰ ਕੀਤੀ ਹੋਈ ਘਰ
ਅੱਛਾ,
ਹੋਮਮੇਡ ਆ।
ਇਹ।
ਮੱਖਣ ਆਪਦਾ ਇਹਨਾਂ ਦਾ, ਪਨੀਰ ਪਨੂਰ ਆਪਦਾ ਸਾਰਾ।
ਹਾਂਜੀ ਹਾਂਜੀ, ਆ ਪਿੱਛੇ ਡੈਰੀ ਆ ਨਾਲ ਹੀ।
ਇਹ ਕਿਸਾਨ ਦਾ ਘਰ ਆ?
ਹਾਂਜੀ
ਅੱਛਾ, ਸਾਰਾ ਆਪ ਬਣਾ ਕੇ ਵੇਚਦਾ।
ਹਾਂਜੀ ਹਾਂਜੀ
ਜਿਹੜਾ ਬੰਦਾ ਬਈ ਆਪ ਬਣਾਉਂਦਾ, ਉਹਨੂੰ ਪੈਸੇ ਬਚਦੇ ਆ, ਹਨਾ?
ਹਾਂਜੀ,
ਲਓ ਜੀ, ਇਸ ਤਰ੍ਹਾਂ ਦਾ ਕੁਛ ਤੁਹਾਨੂੰ ਦਿਖਾ ਦਈਏ ਤੇ ਮਾਹੌਲ
ਮੰਮਾ ਕੋਲ, ਮੰਮਾ ਕੋਲ, ਓਕੇ ਮੰਮਾ।
ਸਬਜ਼ੀਆਂ ਸੁਬਜ਼ੀਆਂ ਦਾ। ਜੇ ਨਾ ਆਪਣੇ ਏਸ਼ੀਅਨ ਮੁਲਕਾਂ 'ਚ, ਕੱਲਾ ਮੈਂ ਇੰਡੀਅਨ ਨੂੰ ਕਹਿ ਰਿਹਾ, ਏਸ਼ੀਅਨ ਮੁਲਕਾਂ 'ਚ ਏਟੀਐਮ ਜਦੋਂ ਲੁੱਟ ਲਏ ਜਾਂਦੇ ਆ, ਤੇ ਆਹ ਤਾਂ ਕੋਈ ਖਾਸ ਗੱਲ ਨਹੀਂ ਹੈਗੀ। ਪਰ ਮੈਂ ਇਹ ਵੀ ਨਹੀਂ ਕਹਿੰਦਾ ਤੇ ਮੈਂ ਬਦਨਾਮ ਨਹੀਂ ਕਰ ਰਿਹਾ ਆਪਣੇ ਮੁਲਕਾਂ ਨੂੰ ਵੀ ਆਪਣੇ ਮੁਲਕਾਂ ਦੀ ਭੰਡੀ ਕਰ ਰਿਹਾ, ਪਰ ਮੈਂ ਇਹ ਗੱਲ ਕਰ ਰਿਹਾ ਵੀ ਕਾਨੂੰਨ ਹੈ ਇਹਨਾਂ ਤੋਂ ਨਾ, ਇਹ ਮੁਲਕਾਂ ਤੋਂ ਸਾਨੂੰ ਸਿੱਖਣਾ ਚਾਹੀਦਾ। ਜਿਹੜੇ ਕ੍ਰਾਈਮ ਇੱਥੇ ਵੀ ਹੁੰਦਾ ਉਹ ਪਰ ਬਹੁਤ ਰੇਅਰ, ਬਹੁਤ ਜ਼ਿਆਦਾ ਮਾਈਨਰ ਹੈ ਇੱਥੇ। ਜਿਹੜੀ ਉਹਦੀ ਰੇਸ਼ੋ ਹੋ ਐਗਜ਼ੈਕਟ ਇੰਟਰਨੈਟ ਤੋਂ ਲਈ ਜਾ ਸਕਦੀ ਹੈ ਵੈਸੇ ਵੀ, ਬਹੁਤ ਘੱਟ ਕ੍ਰਾਈਮ ਹੈ ਇੱਥੇ। ਤੇ ਇਹ ਲੋਕ, ਇਹਨਾਂ 'ਚ ਇਮਾਨਦਾਰੀ ਕਿੱਥੋਂ ਆਉਂਦੀ ਹੈ? ਜਿਵੇਂ ਹੁਣ ਬਚਪਨ ਤੋਂ ਇਹ ਲੋਕ ਇਹ ਲੋਕ ਨਾ ਇੱਥੇ ਸਿੱਖਦੇ ਆ, ਜਿਵੇਂ ਸਾਬੀ ਵੀਰ ਆ, ਆਪਣੇ ਜਵਾਕਾਂ ਨਾਲ ਇੱਥੇ ਆਉਂਦੇ ਆ ਨਾ, ਜਦੋਂ ਆਪਾਂ ਉੱਥੇ ਚੀਜ਼ਾਂ ਬਾਏ ਕਰਦੇ ਆ, ਲੈਂਦੇ ਆ, ਬਚਪਨ ਤੋਂ ਸਿੱਖਦਾ ਬੰਦਾ ਇਮਾਨਦਾਰੀ ਕਿ ਇੱਥੇ ਐ ਚੋਰੀ ਨਹੀਂ ਕਰਨੀ, ਐ ਨਹੀਂ ਕਰਨਾ। ਤੇ ਬਾਕੀ ਇਹ ਹੈ ਆਪਣੇ ਕੀ ਆ, ਆਪਣੇ ਤਾਂ ਲੀਡਰ ਵੀ ਤਾਂ ਤੱਕ ਸਾਰੇ ਕਰਪਸ਼ਨ ਨਾਲ ਭਰਿਆ ਹੁੰਦਾ, ਤਾਂ ਕਰਕੇ ਆਪਣੇ ਉਹੋ ਜਿਹਾ ਮਾਹੌਲ ਹੈ। ਤੇ ਇੱਥੇ ਵੀ ਹੁੰਦਾ ਹੋਊ ਪਰ ਬਹੁਤ ਘੱਟ। ਇਹ ਚੀਜ਼ਾਂ ਨਾ ਆਪਾਂ ਨੂੰ ਵਧੀਆ ਲੱਗਦੀਆਂ ਜਦੋਂ ਆਪਾਂ ਉਧਰਲੇ ਮੁਲਕਾਂ 'ਚ ਆ ਕੇ ਇੱਧਰ ਕੰਪੇਅਰ ਕਰਦੇ ਆ ਯਾਰ, ਵੀ ਵਾਕਈ ਚੀਜ਼ਾਂ ਸੋਹਣੀਆਂ ਯਾਰ, ਵੀ ਸਾਨੂੰ ਵੀ ਵੀ ਐਵੇਂ ਦਾ ਕੁਛ ਸਾਡੇ ਵੀ ਹੋਣਾ ਚਾਹੀਦਾ, ਅਸੀਂ ਵੀ ਸਿੱਖੀਏ, ਹਨਾ? ਵਧੀਆ ਲੱਗਿਆ ਡੈਡੀ? ਡੈਡੀ ਕਹਿੰਦਾ ਟਿਪ ਟੌਪ ਕੰਮ ਆ ਪੂਰਾ। ਕੁੰਡਾ ਲਾ ਦੋ ਬਾਈ, ਆਪ ਤਾਂ ਲਾਉਣੀ ਭੁੱਲ ਗਏ ਸੀ ਕਾਹਲੀ ਕਾਹਲੀ 'ਚ, ਅਸੀਂ ਤਾਂ ਆਈਂ ਆ ਗਏ ਸੀਗੇ। ਬਾਈ ਕਹਿੰਦੇ ਕੁੰਡਾ ਲਾ ਕੇ ਚੱਲੀਏ, ਮਾਲਕ ਨੇ ਪਤਾ ਨਹੀਂ ਆਥਣੇ ਗੇੜਾ ਮਾਰਨਾ, ਕਦੋਂ ਮਾਰਨਾ ਹੈ।
ਸਹੀ ਗੱਲ ਆ।
ਇਹ ਸਾਰੇ ਨਾ ਘਰ ਨੇ ਇਹਨਾਂ ਦੇ, ਤੇ ਅੱਗੇ ਜੌਨ ਡੀਅਰ ਟਰੈਕਟਰ ਖੜਾ ਹੈ, ਅੱਡੇ ਅੱਡੇ ਟਰੈਕਟਰ ਹੈ। ਆ ਗਾਈਆਂ ਦਾ ਫਾਰਮ ਹੈ, ਗਾਵਾਂ ਰਿੰਗੀ ਜਾਂਦੀਆਂ, ਤੇ ਤੁਹਾਨੂੰ ਅੰਦਰ ਜਾ ਕੇ ਬਾਅਦ ਚੋਂ ਦਿਖਾ ਲਿਆਵਾਂਗੇ।
ਗਾਈਆਂ ਦੇ ਰਿੰਗਣ ਦੀ ਵੀ ਆਵਾਜ਼ ਆ ਰਹੀ ਹੈ।
ਤੇ ਉਹ ਦੇਖੋ ਅੰਦਰ ਗਾਵਾਂ ਦਾ ਪੂਰਾ ਫਾਰਮ ਹੈਗਾ, ਤੇ ਇਸ ਤਰੀਕੇ ਦੇ ਫਾਰਮ ਆ, ਤੇ ਵਿੱਚ ਹੀ ਇਹਨਾਂ ਦੇ ਘਰ ਹੁੰਦੇ ਆ। ਅੱਜ ਮੈਂ ਇੱਧਰਲੇ ਪਾਸੇ ਇਹਨਾਂ ਨੇ ਫਾਰਮ ਬਣਾ ਰੱਖਿਆ, ਉਹ ਪਰਾਂ ਜਿੱਥੇ ਫੁੱਲ ਫਲ ਲੱਗਿਆ ਨਾ, ਉਹ ਇਹਨਾਂ ਦੇ ਘਰ ਆ। ਤੇ ਇੱਥੇ ਇਹਨਾਂ ਦੀਆਂ ਗੱਡੀਆਂ ਖੜੀਆਂ, ਤੇ ਆਉਣ ਜਾਣ ਨੂੰ ਖੇਤੀ ਵਾਲਾ ਕੰਮ ਜਿਵੇਂ ਆਪਣਾ ਹੁੰਦਾ ਨਾ, ਵਿੱਚ ਹੀ ਖੇਤੀ, ਵਿੱਚ ਹੀ ਸਾਰਾ ਕੁਝ ਬਾਗਲ, ਬਸ ਉਹੀ ਕੰਮ ਹੈ ਇਹਨਾਂ ਦਾ। ਇਹ ਡੈਰੀ ਦਾ ਜਿਹੜਾ ਇਹਨਾਂ ਦਾ ਪਿਛਲਾ ਪਾਸਾ ਆ ਗਿਆ, ਜਿਹੜੇ ਅੰਦਰ ਆਪਦਾ ਦੁੱਧ ਗਾਵਾਂ ਦਾ ਫਾਰਮ ਚੋਂ ਚੋਂਦੇ ਆ, ਚੋ ਕੇ ਫੇਰ ਆਪਦੀ ਆ ਆਪਦੀ ਪ੍ਰੋਡਕਸ਼ਨ ਲੱਗੀ ਹੋਈ ਆ ਸਾਰੀ। ਹਰੇਕ ਥਾਵੇਂ ਜਿਹੜਾ ਕਿਸਾਨ ਆ ਉਹਨਾਂ ਨੂੰ ਫਾਇਦਾ ਤਾਂ ਹੀ ਹੈਗਾ ਜੇ ਉਹ ਆਪਦੀ ਚੀਜ਼ਾਂ ਦਾ ਗਾਹਾਂ ਪ੍ਰੋਡਕਸ਼ਨ ਕਰਦਾ। ਮਤਲਬ ਪ੍ਰੋਡਿਊਸ ਕਰਨ 'ਚ ਨਹੀਂ ਉਹਨਾਂ ਫਾਇਦਾ, ਦੁੱਧ ਇਕੱਲਾ ਗਾਵਾਂ ਚੋਣ 'ਚ ਨਹੀਂ ਫਾਇਦਾ, ਉਹਨੂੰ ਤਿਆਰ ਕਰਕੇ ਉਹਦਾ ਮਟੀਰੀਅਲ ਬਣਾ ਕੇ ਗਾਹਾਂ ਵੇਚਣ 'ਚ ਬਹੁਤ ਫਾਇਦਾ ਹੁੰਦਾ ਕਿਸੇ ਵੀ ਕਿਸਮ ਦਾ।
ਤੇ ਹਰੇਕ ਭਾਵੇਂ ਖੇਤੀ ਆ, ਕੋਈ ਪ੍ਰੋਸੈਸਿੰਗ ਜਿਹੜੀ ਫੂਡ ਪ੍ਰੋਸੈਸਿੰਗ ਆ ਨਾ, ਜਾਂ ਉਹ ਬੰਦਾ ਸਿੱਖ ਲੇ, ਉਦੋਂ ਵਧੀਆ ਚੀਜ਼ ਨਹੀਂ ਹੈਗੀ। ਇਸ ਤਰ੍ਹਾਂ ਦਾ ਜੀ ਸਿਸਟਮ ਆ ਬਣਾਇਆ ਹੋਇਆ। ਇੱਕ ਪਿੰਡ 'ਚ ਦੇਖ ਲਓ ਸਾਰਾ ਲਾ ਰੱਖਿਆ ਨੇ ਆਪਦਾ ਪਿੰਡ 'ਚ। ਆ ਪਿੰਡ ਆ ਦੇਖ ਲਓ ਸਾਰਾ ਇੱਧਰ, ਤੇ ਪਿੰਡ 'ਚ ਹੀ ਆ ਚੀਜ਼ਾਂ ਲਾ ਰੱਖੀਆਂ। ਇੱਧਰ ਆ ਘਰ ਆ ਸਾਰੇ ਉੱਪਰਲੇ ਪਾਸੇ, ਇਹੋ ਜਿਹੇ ਘਰ-ਬਾਰ ਹੁੰਦੇ ਆ ਪਿੰਡਾਂ ਦੇ। ਤੇ ਇੱਧਰ ਆ ਸਾਰਾ ਸਿਸਟਮ ਲਾਇਆ ਹੋਇਆ ਇਹਨਾਂ ਨੇ ਆਪਦਾ ਫਾਰਮ ਦੇ ਉੱਤੇ। ਆ ਸਾਹਮਣੇ ਇੱਕ ਹੋਰ ਸ਼ਾਪ ਬਣੀ ਹੋਈ ਆ ਤੇ ਸਾਬੇ ਬਾਈ ਨੇ ਦੱਸਿਆ, ਕਹਿੰਦੇ ਇਹ ਅੰਡਿਆਂ ਦੀ ਸ਼ਾਪ ਆ। ਇਹਨਾਂ ਨੇ ਲਿਖਿਆ ਕੁਰਬਿਸ, ਆਂਡੇ, ਸਬਜ਼ੀਆਂ ਸੁਬਜ਼ੀਆਂ, ਕਹਿੰਦੇ ਇੱਥੇ ਵੀ ਇਹੀ ਕੁਝ ਮਿਲਦਾ। ਤੇ ਦੇਖੋ ਪੁਰਾਣੀਆਂ ਤੋਂ ਪੁਰਾਣੀਆਂ ਜਿਹੜੀਆਂ ਦੁਕਾਨਾਂ ਉਹ ਐਵੇਂ ਦੀਆਂ, ਪਰ ਇੱਥੇ ਮਾਡਰਨ ਹੋ ਗਿਆ, ਜਿਵੇਂ ਆਪਣੇ ਗੂਗਲ ਪੇ ਹੁੰਦਾ ਨਾ, ਇਹਨਾਂ ਦਾ ਟਵਿੰਟ ਚੱਲਦਾ ਹੈਗਾ ਤੇ ਇਹਦੇ ਤੇ ਪੈਸੇ ਮਤਲਬ ਤੁਸੀਂ ਪਾ ਸਕਦੇ ਹੋ। ਬੰਦਾ ਦੇਖੋ ਪਰ ਇੱਥੇ ਵੀ ਨਹੀਂ ਬੈਠਾ ਕੋਈ, ਤੇ ਇੱਥੇ ਸਮਾਨ ਰੱਖ ਦਿੰਦੇ ਆ ਸਵੇਰੇ ਸਵੇਰੇ। ਚਲੋ ਹੁਣ ਤਾਂ ਦਿਨ ਹੋ ਗਿਆ ਹਨਾ, ਸਵੇਰੇ ਸਵੇਰੇ ਸਮਾਨ ਰੱਖ ਕੇ ਤੇ ਇੱਥੋਂ ਤੁਸੀਂ ਚੱਕ ਕੇ ਲੈ ਜਾ ਸਕਦੇ ਹੋ। ਲੋਕ ਐਂ ਪੈਸੇ ਪਾ ਜਾਂਦੇ ਆ। ਤੇ ਅੱਗੇ ਆਹ ਗਾਵਾਂ ਆ ਗਈਆਂ ਇਹਨਾਂ ਦੀਆਂ, ਵੱਛੀਆਂ, ਗਾਵਾਂ ਨਹੀਂ, ਇਹ ਵੀ ਖੁੱਲੀਆਂ ਹੀ ਛੱਡੀਆਂ ਹੋਈਆਂ ਦੇਖੋ। ਉਹ ਉੱਥੇ ਪਾਣੀ ਵੀ ਤੁਹਾਨੂੰ ਦਿਖਾਉਣਾ ਇਹਨਾਂ ਨੂੰ ਪਾਣੀ ਪਿਆਉਣ ਨੂੰ ਕਿਹੋ ਜਿਹਾ। ਤੇ ਇਹ ਸਾਰੀਆਂ ਗਾਵਾਂ ਇਹਨਾਂ ਦੀਆਂ, ਇਹਨਾਂ ਨੂੰ ਨਾ ਸੰਨੀ ਰਲਾਉਣੀ ਨਾ ਕੁਝ ਹੋਰ ਕਰਨਾ, ਬਸ ਐ ਖੁੱਲੀਆਂ ਛੱਡ ਦਿੰਦੇ ਆ। ਕਿਵੇਂ ਬਾਈ ਜੀ?
ਹਾਂਜੀ, ਹੋਰ ਹੋਰ
ਮੈਂ ਕਿਹਾ ਖੁੱਲੀਆਂ ਛੱਡ ਰੱਖੀਆਂ, ਸੰਨੀ ਸੁੰਨੀ ਰਲਾਉਂਦੇ ਇਹਨਾਂ ਨੂੰ,
ਇਹ ਤਾਂ ਬਾਅਦ ਚ ਪਾਉਂਦੇ ਹੁੰਦੇ ਆ, ਘਾਹ ਘਾਹ ਤੋਂ ਖਾਈ ਜਾਂਦੀ ਹੈ ਨਾ ਫਿਰ।
ਘਾਹ ਖਾਈ ਜਾਂਦੀਆਂ। ਤੇ ਤੁਹਾਨੂੰ ਥੋੜਾ ਜਿਹਾ ਇੱਧਰ ਨੂੰ ਦਿਖਾਵਾਂ, ਤੇ ਇਸ ਤਰ੍ਹਾਂ ਕੀ ਨਾਲ ਛੱਡਦੇ ਆ। ਇਹ ਹੁਣ ਅਸੀਂ ਇੱਕ ਸ਼ਾਪ ਤੇ ਪਹੁੰਚ ਗਏ ਆ ਤੇ ਇਹ ਵੀ ਪਿੰਡ 'ਚ ਦੁਕਾਨ ਹੈ, ਆਈਸਕ੍ਰੀਮ ਦੀ ਦੁਕਾਨ ਹੈ ਇਹ। ਤੇ ਮੈਂ ਕਿਹਾ ਵੀ ਆਈਸਕ੍ਰੀਮ ਖਾਈਏ, ਆਜੋ ਚੱਲੀਏ, ਤੇ ਨਾਲ ਹੀ ਤੁਹਾਨੂੰ ਦਿਖਾਈਏ ਕਿ ਆਈਸਕ੍ਰੀਮ ਕਿਵੇਂ, ਜਿਹੜੀਆਂ ਦੁੱਧ ਦੀਆਂ ਡਾਇਰੀਆਂ ਹੋਰ ਉਹ ਸਾਰੀਆਂ ਚੀਜ਼ਾਂ ਤੁਹਾਨੂੰ ਦਿਖਾ ਦੀਆਂ। ਆਹ ਚੀਜ਼ ਆਈਸਕ੍ਰੀਮ ਵਾਲੀ ਮਸ਼ੀਨ ਆ, ਇਹ ਵੀ ਤੁਹਾਨੂੰ ਦਿਖਾਉਣਾ ਮੈਂ। ਇਹ ਵੀ ਆਟੋਮੈਟਿਕ ਕੱਢਦੀ ਆ, ਕੱਢੀ ਜਾਂਦੇ ਆ। ਇੱਥੇ ਵੀ ਕੋਈ ਬੰਦਾ ਨਹੀਂ ਹੈਗਾ
ਅੱਛਾ, ਫਲੇਵਰ ਟੈਬ ਕਰਨਾ ਪੈਂਦਾ ਹੋਣਾ ਵੀ ਕਿਹੜਾ ਲੈਣਾ, ਸੈਲਫ ਸਰਵਿਸ।
ਆਪਣੇ ਕੋਲੇ। ਹਾਂਜੀ, ਤੁਹਾਨੂੰ ਇੱਧਰਲੇ ਪਾਸੇ ਦਿਖਾਵਾਂ ਮੈਂ। ਇੱਥੇ ਲਿਖਿਆ ਹੋਇਆ ਨਾ ਆ ਦੋ ਦੋ ਸ਼ੈਫ ਦੀ ਹੈ।
ਨਾਲ ਹੈ ਵੀ ਸਸਤੀ ਹੈ, ਇੱਥੇ ਤਾਂ ਉਹੀ ਚੀਜ਼ਾਂ ਮਹਿੰਗੀਆਂ ਨੇ।
ਹਾਂਜੀ, ਆ ਠੋਲੂ ਇਹ ਪਾ ਰਹੇ ਆ, ਦੇਖੋ ਇਹ ਕੱਢ ਰਹੇ ਆ, ਠੋਲੂ ਪਾ ਰਹੇ ਆ, ਉਹ ਕੁੱਪਾ ਕੱਢਤਾ।
ਆਪਾਂ ਕਿੰਨੇ ਜਾਣੇ ਆ? ਦੋ, ਚਾਰ, ਛੇ ਜਾਣੇ ਆ, ਇੱਕ ਜੋਰਾਵਰ, ਸੱਤ।
ਸੱਤ ਆਈਸਕ੍ਰੀਮਾਂ ਹੁਣ ਅਸੀਂ ਲੈਣੀਆਂ ਇਹ ਚੋਂ ਕੱਢ। ਉਹ ਦੇਖੋ ਇੱਥੇ ਵੀ ਕੋਈ ਬੰਦਾ ਨਹੀਂ, ਆਪਣੇ ਆਪ ਇਹਨੇ ਭਰ ਦੇਣਾ ਸਾਰਾ ਕੁਝ।
ਅੱਛਾ, ਆਈਸਕ੍ਰੀਮ ਇਹੀ ਹੈ ਇੱਕ ਪਿੰਕ ਔਰ।
ਹਾਂਜੀ, ਬੰਦਾ ਨਹੀਂ ਇੱਥੇ ਕਿਸੇ ਦੁਕਾਨ ਤੇ ਤੁਹਾਨੂੰ ਮਿਲੂਗਾ ਕੋਈ। ਦੇਖੋ ਠੋਲੂ ਪਾਇਆ, ਆਪ ਹੀ ਚੀਜ਼ ਪਾਈ, ਕੱਢ ਕੇ ਲੈ ਗਏ। ਜਿਵੇਂ ਦੁੱਧ ਵਾਲੀ ਮਸ਼ੀਨ ਹੈ ਉਵੇਂ ਆਹ ਚੀਜ਼ ਆ।
ਹਾਂਜੀ ਸਰ, ਤੁਸੀਂ ਆਈਸਕ੍ਰੀਮ ਖਾਓਗੇ?
ਮੇਰੇ ਪੁੱਤ ਵੀ ਆਈਸਕ੍ਰੀਮ ਖਾਊਗਾ।
ਲੈ ਵੀ ਖੁਸ਼ੀ, ਸਾਡੇ ਕੋਲੇ ਠੋਲੂ ਹੈ ਨਹੀਂ, ਸਾਡੇ ਕੋਲੇ ਕਾਗਜ਼ ਦੇ ਨੋਟ ਨੇ। ਦੇਖੋ ਕੀ ਬਣਦਾ, ਕਿਵੇਂ ਨਿਕਲੂਗੀ ਜਾਂਦਾ। ਸਿੱਕੇ ਲੈਣੇ ਪੈਣੇ ਆ, ਇਹ ਫਰੈਂਕ ਲੈਣੇ ਨਹੀਂ ਇਹਨੇ ਤੇ ਲਿਖਿਆ ਹੋਇਆ, ਕਿਉਂਕਿ ਇਹ ਕਹਿੰਦੇ ਸਾਨੂੰ ਚਾਹੀਦੇ ਆ ਜੀ ਦਸ ਫਰੈਂਕ, ਵੀਹ, ਪੰਜਾਹ, ਇੱਕ, ਦੋ, ਫਿਰ ਨਿਕਲੂਗੀ।
ਓ ਮਾਈ ਗੋਡ।
ਸਿੱਕਾ ਇੱਥੋਂ ਖੁਲਾ ਲੈਣੇ ਪੈਸੇ।
ਪ੍ਰੀਤ, ਕੋਈ ਖੋਲ ਦੂਗਾ ਪੈਸੇ?
ਬਾਰੀ ਸੁਦੇ ਲੈਣ 'ਚ ਜਾਣਾ ਪੈਂਦਾ ਬਾਈ। ਭਾਨ ਲਿਆਂਦੀ, ਭਾਨ ਲਿਆਉਣ ਨੂੰ ਲੱਗ ਗਿਆ ਸਾਨੂੰ ਟਾਈਮ ਦੇਖੋ। ਤੇ ਦੋ ਦੋ ਫਰੈਂਕ ਲਿਆਂਦੇ ਆ, ਇਹ ਵਿੱਚ ਪੈਣਗੇ ਹੁਣ। ਜਵਾਕਾਂ ਨੂੰ ਲੋਕ ਲੈ ਕੇ ਦਿੰਦੇ, ਅਸੀਂ ਆਪ ਖਾਵਾਂਗੇ, ਸਾਡੇ ਵੀ ਜਵਾਕ ਖਾਣਗੇ।
ਤੁਹਾਨੂੰ ਸਮਝ ਆ ਗਈ ਆਪਾਂ ਪ੍ਰੀਤ ਨੂੰ ਬੁਲਾਉ।
ਲੈ ਵੀ ਵਾਰੀ ਆ ਗਈ ਆਪਣੀ, ਇੱਥੇ ਪਊਗਾ ਮੇਰੇ ਖਿਆਲ ਚ ਠੋਲੂ ਇਹਦੇ। ਆ ਫਰੈਂਕ ਆ ਗਏ ਤੇ ਦੋ ਫਰੈਂਕ ਦੀ ਹੈ, ਦੋ ਫਰੈਂਕ ਦੀ ਮੰਨ ਲਓ ਸਵਾ ਦੋ ਸੌ ਦੀ ਇੱਕ। ਤੇ ਆਹ ਉਰੋਂ ਕੁੱਪਾ ਆਊਗਾ ਕੋਨ। ਮੈਂ ਹੱਥ ਪਾ ਕੇ ਪਹਿਲਾਂ ਦੇਖਿਆ ਜਦੋਂ ਸਾਡੇ ਕੋਲ ਠੋਲੂ ਨਹੀਂ ਸੀ, ਅੰਦਰ ਬੰਦ ਆ। ਮੈਂ ਕਿਹਾ ਐਂ ਕੱਢ ਕੁੱਢ ਕੇ ਦੇਖੀ ਜੇ ਨਿਕਲਦੀ ਹੈ, ਕੋਈ ਸਿਸਟਮ ਨਹੀਂ ਹੈਗਾ। ਤੇ ਇਹ ਆਓ ਗਿਆ ਸਿੱਕਾ ਅੰਦਰ ਤੇ ਆਓ ਆ ਗਿਆ ਜੀ। ਦੇਖੋ ਕੋਨ ਆਪਦੇ ਆਪ ਡਿੱਗ ਪਿਆ। ਇਹਨੂੰ ਜਿਹਨੂੰ ਆਪਾਂ ਕੋਨ ਕਹਿੰਦੇ ਨੇ, ਕੁੱਪਾ ਜਿਹਾ ਕਹਿੰਦੇ ਨੇ, ਕੁੱਪਾ ਜਿਹਾ ਡਿੱਗ ਪਿਆ ਇਹ। ਹੁਣ ਇਹਦੇ ਲਾਉਣੀ ਹੈ ਕਰੀਮ। ਇਹ ਵੀ ਓਰੀਜਨਲ ਦੁੱਧ ਦੀ ਬਣੀ ਹੋਈ ਹੈ, ਕਿਸਾਨਾਂ ਦੇ ਘਰ ਦੀ ਇਹ ਆਪਦੀ। ਤੇ ਆਹ ਇਹਨਾਂ ਨੇ ਸਿਸਟਮ ਇੱਥੇ ਦਿੱਤਾ ਹੋਇਆ, ਇਹ ਮੈਂ ਇਹਦੇ 'ਚ ਇਹਨੂੰ ਰੱਖ ਦੇਣਾ, ਇਹਦੇ 'ਚ ਇਹ ਰੱਖਤਾ ਤੇ ਇਹਨੂੰ ਮੈਂ ਕਰ ਦੇਣਾ ਜੀ ਬੰਦ।
ਇਹਨੇ ਆਟੋਮੈਟਿਕ ਉੱਪਰ ਚਲੇ ਜਾਣਾ।
ਇਹਨੇ ਦੇਖੋ ਆਟੋਮੈਟਿਕ ਉੱਪਰ ਲੈ ਗਿਆ ਉਹਨੂੰ ਤੇ ਉਹ ਉਥੋਂ ਆਈਸਕ੍ਰੀਮ ਭਰ ਦੇਣੀ ਹੈ। ਦੇਖੋ ਉਹ ਉਹ ਭਰੀ ਗਈ ਜੀ। ਤੇ ਹੁਣ ਇਹਨੂੰ ਜੀ ਖੋਲੋ, ਇਹ ਤੁਸੀਂ ਇਹ ਖਾਣ ਲਈ ਬਿਲਕੁਲ ਰੈਡੀ ਹੈ।
ਤੁਹਾਡੀ ਆਈਸਕ੍ਰੀਮ ਰੈਡੀ ਆ, ਯੇ।
ਇਹ ਇਹੋ ਜਿਹੀ ਆਈਸਕ੍ਰੀਮ ਆਪਾਂ ਨੂੰ ਆ ਗਈ।
ਜਰਾਵਰ ਲਓ ਪੁੱਤ।
ਲਓ ਪੁੱਤ ਆ ਜਾਓ, ਇਹ ਖਾਓ ਤੁਹਾਡੀ ਇਹ। ਓਕੇ। ਆਹਾ, ਹੁਣ ਅਸੀਂ ਇੱਥੋਂ ਚੱਲੇ ਹਾਂ ਜੀ ਅਗਲੇ ਪਿੰਡ ਦੇ ਵਿੱਚ। ਅਗਲੇ ਪਿੰਡ 'ਚ ਕੁਛ ਇਸ ਤਰ੍ਹਾਂ ਦੀਆਂ ਦੁੱਧ ਦੀਆਂ ਡੈਰੀਆਂ, ਤੇ ਉਹ ਜਿਹੜੀਆਂ ਦੁੱਧ ਦੀਆਂ ਡੈਰੀਆਂ ਤੁਹਾਨੂੰ ਉਹ ਦਿਖਾ ਕੇ ਲਿਆਉਂਦੇ ਆ। ਦੁੱਧ ਦੀਆਂ ਡੈਰੀਆਂ ਹੈ ਨਾ, ਉਹ ਤੇ ਵੀ ਬੰਦੇ ਨਹੀਂ ਬਹਿੰਦੇ ਹਨਾ, ਬਿਨਾਂ ਬੰਦੇ ਤੋਂ।
ਹਾਂਜੀ ਭਾਜੀ। ਇਹ ਰੋਬੋਟ ਵਾਲੀਆਂ।
ਨਹੀਂ ਨਹੀਂ, ਜਿੱਥੋਂ ਦੁੱਧ ਨਿਕਲਦਾ ਸੀਗਾ ਆਪਾਂ ਪਿਛਲੀ ਵਾਰ ਦੇਖੀਆਂ ਸੀ, ਉਹ ਫਰੈਂਕ ਪਾ ਕੇ ਨਹੀਂ ਦੁੱਧ ਨਹੀਂ ਕੱਢਦੇ ਸੀ, ਉਹ ਉਹ ਦੇਖ ਕੇ ਆਉਣੀ ਹੈ ਹਨਾ।
ਹਾਂਜੀ ਹਾਂਜੀ ਹਾਂਜੀ। ਹਾਂਜੀ, ਠੀਕ ਆ।
ਉਹ ਯੂਨੀਕ ਚੀਜ਼ ਲੱਗੂ ਡੈਡੀ ਹੋਣਿਆਂ ਨੂੰ ਹਨਾ।
ਹਾਂਜੀ, ਚੱਲਦੇ ਆਪਾਂ।
ਹਾਂਜੀ, ਤੇ ਹੁਣ ਤੁਹਾਨੂੰ ਜੀ ਉਹ ਸਾਰੀਆਂ ਚੀਜ਼ਾਂ ਦਿਖਾ ਕੇ ਲਿਆਉਂਦੇ ਆ। ਇਧਰ ਯਾਦਗਾਰ ਫੋਟੋਆਂ ਹੋ ਰਹੀਆਂ ਨਾਨਾ ਨਾਨੀ ਨਾਲ। ਥੋੜਾ ਥੋੜਾ ਮੀਂਹ ਵੀ ਸ਼ੁਰੂ ਹੋ ਗਿਆ ਜੀ, ਕਿਣਮਣ ਕਿਣਮਣ। ਤੇ ਪਿੰਡੋਂ ਪਿੰਡੀ ਤੁਰਦੇ ਫਿਰਦੇ ਆ। ਪਿੰਡਾਂ 'ਚ ਇਹੋ ਜਿਹੇ ਰੋਡ ਬਣੇ ਹੁੰਦੇ ਆ ਲੋਕ ਇਹ ਪਿੰਡ ਦੇਖਣ ਨੂੰ। ਲਿੰਕ ਰੋਡ ਜੇ ਹੈ, ਆਰਾਮ ਨਾਲ ਕਿਤੇ ਵੀ ਖੜ ਜਾਓ ਤੇ ਕੁਛ ਵੀ ਦੇਖ ਲਓ।
ਇਹ ਹੁਣ ਅਸੀਂ ਪਹੁੰਚ ਗਏ ਜੀ ਇੱਕ ਹੋਰ ਫਾਰਮ ਦੇ ਵਿੱਚ, ਤੇ ਇੱਥੇ ਡੈਡੀ ਆ ਜਾਓ, ਇੱਥੇ ਤੁਹਾਨੂੰ ਮੈਂ ਡੈਰੀਆਂ ਦਿਖਾਉਣ ਲੈ ਕੇ ਆਇਆ। ਆਜੋ ਆਜੋ, ਲੰਘੋ ਕਰਾਂ ਛੇਤੀ। ਤੇ ਜਿਹੜੀਆਂ ਸਵਿਟਜ਼ਰਲੈਂਡ 'ਚ ਦੁੱਧ ਦੀਆਂ ਡੈਰੀਆਂ ਉਹ ਕਿਵੇਂ ਦੀਆਂ। ਤੇ ਉਹ ਗੋਰਾ ਬਾਪੂ ਦੇਖ ਲਓ, ਡੋਲੂ ਲੈ ਕੇ ਆਇਆ ਹੈਗਾ, ਤੇ ਬੇਬੇ ਬਾਪੂ ਨੇ ਦੋਨੇ, ਤੇ ਦੁੱਧ ਲੈਣ ਆਏ ਆ ਮੇਰੇ ਖਿਆਲ 'ਚ ਇਹ ਵੀ। ਤੇ ਹੁਣ ਮੈਂ ਤੁਹਾਨੂੰ ਇੱਥੇ ਜਿਹੜੇ ਜਿਹੜੇ ਲੋਕ ਇੱਥੇ ਵੀ ਦੁਕਾਨ ਤੇ ਕੋਈ ਨਹੀਂ ਬਹਿੰਦਾ, ਤੇ ਆਹ ਡੈਰੀ ਹੈ, ਅਸੀਂ ਤੁਹਾਨੂੰ ਬਾਅਦ ਚੋਂ ਵੀ ਕਰਕੇ ਦਿਖਾਵਾਂ, ਪਰ ਮੈਂ ਤੁਹਾਨੂੰ ਦਿਖਾ ਦਿੰਦਾ ਵੀ ਇਹਨੇ ਉਹ ਡੋਲੂ ਬਾਬਾ ਜੀ ਨੇ ਆਪਣਾ ਵਿੱਚ ਧਰਤਾ ਤੇ ਐਂ ਦੁੱਧ ਲੈ ਜਾਣਾ ਰੈਡੀ। ਆਪਣੇ ਦੇਖ ਲਓ ਕਿਵੇਂ ਹੁੰਦਾ,
ਆਪਣੇ ਤਾਂ ਮਿਣ ਕੇ ਪਾਉਂਦੇ ਲੀਟਰਾਂ ਨਾਲ।
ਇਹ ਵੀ ਮਿਣ ਕੇ ਪਾਉਂਦੇ ਆ, ਮਸ਼ੀਨ ਦਾ ਸਿਸਟਮ ਆ। ਆਪਣੇ ਬੰਦਾ ਬੈਠਾ ਹੁੰਦਾ ਨਾ ਵਿੱਚ, ਪਾਣੀ ਪੂਣੀ ਪਤਾ ਨਹੀਂ ਕਿਵੇਂ ਆ ਠੋਲੂ ਪਤਾ ਜੀ।
ਹੂੰ ਦੋ ਦੋ
ਹਜੇ ਅਸੀਂ ਤੁਹਾਨੂੰ ਐਕਸਪੈਰੀਮੈਂਟ ਪੂਰਾ ਦਿਖਾਵਾਂਗੇ।
ਬਣ ਗਿਆ ਦੁੱਧ ਸਾਡੇ ਨਾਲ ਡੋਲੂ ਚ।
ਇਹ ਸਵਿਟਜ਼ਰਲੈਂਡ ਦੀਆਂ ਹੈ ਜੀ, ਆਪਾਂ ਆਏ ਸੀ ਹਾਂਜੀ ਇੱਥੇ ਪਹਿਲਾਂ।
ਆਪਾਂ ਆਏ ਸੀ ਆਪਾਂ ਆਏ ਸੀ ਨਾ, ਪਤਾ ਨਹੀਂ ਕਿ ਆਹ ਗਾਂ ਬਾਰੇ ਵੀ ਦੱਸਿਆ ਸੀ ਉਦੋਂ, ਟੌਪ ਬਰਾਊਨ ਸਵਿਸ।
ਇਹ ਸਵਿਟਜ਼ਰਲੈਂਡ ਦੀਆਂ ਨਾ ਦੁੱਧ ਦੀਆਂ ਡੈਰੀਆਂ ਇਹ, ਤੇ ਆਹ ਗਾਵਾਂ ਦਾ, ਇਹ ਅੰਦਰਲੇ ਪਾਸੇ ਇਹਦੇ ਗਾਵਾਂ ਦਾ ਫਾਰਮ ਹੈ।
ਬਰਾਊਨ
ਤੁਹਾਨੂੰ ਮੈਂ ਫਾਰਮ ਵੀ ਅੰਦਰੋਂ ਦਿਖਾ ਦੂੰ ਥੋੜਾ ਜਿਹਾ। ਤੇ ਅੰਦਰਲੇ ਪਾਸੇ ਫਾਰਮ ਹੈ, ਤੇ ਫਾਰਮ ਦੇ ਬਾਹਰ ਹੀ ਇੱਥੇ ਮਤਲਬ ਆ ਮਸ਼ੀਨ ਲੱਗੀ ਹੋਈ ਹੈ। ਬਾਬੇ ਦਾ ਡੋਲੂ ਭਰਿਆ ਨਹੀਂ ਹਜੇ,
ਹਾਂਜੀ ਜੀ।
ਕੇਨੀ ਤਾਂ ਛੋਟੀ ਲਿਆਂਦੀ ਸੀਗੀ, ਕਿਲੋ ਕਾਲੀ ਸੀ ਮੈਨੂੰ ਲੱਗਦਾ।
ਓਏ ਸੋਹਣਿਆ।
ਦੋ ਕਿੱਲੋ।
ਮੈਂ ਸਾਬੀ ਵੀਰੇ, ਮੈਂ ਇਹ ਦੇਖ ਕੇ ਹੈਰਾਨ ਹੋਇਆ ਵੀ ਡੋਲੂ ਇੱਥੇ ਵੀ ਨੇ, ਅੰਗਰੇਜ਼ਾਂ ਕੋਲੇ ਵੀ ਡੋਲੂ ਹੁੰਦੇ ਆ ਹੈ।
ਹੋਰ ਕੀ ਦੇਖ, ਹੋਰ ਕੀ। ਇਹ ਮੈਨੂੰ ਲੱਗਦਾ ਇੰਡੀਆ ਤੋਂ ਲੈ, ਮੈਨੂੰ ਲੱਗਦਾ ਇੰਡੀਆ ਤੋਂ ਲੈ ਕੇ ਆਏ ਹੋਣੇ।
ਮੈਂ ਤੇ ਆਪਣੇ ਪੰਜਾਬ 'ਚ ਹੀ ਆ ਡੋਲੂ। ਮੁਹੱਬਤ ਪੂਰੀ ਹੈ ਯਾਰ। ਦੋਨੇ ਦੇਖੀ, ਦੋਨੇ ਦੇਖ ਸੋਟੀ ਨਾਲ ਤੁਰਦੇ ਆ, ਤੇ ਹਾਂ ਇਕੱਠੇ ਆਏ ਆ ਦੇਖੋ।
ਪਿਆਰ ਦੇਖੋ ਇਹਨਾਂ ਦਾ।
ਹੈ
ਨੱਬੇ ਨੱਬੇ ਸਾਲ ਦੇ ਹੋਣਗੇ।
ਨੱਬੇ ਸਾਲ ਦੇ ਆਰਾਮ ਨਾਲ ਹੋਣੇ ਪੈਣੇ, ਨੱਬੇ ਸਾਲ ਦੇ ਹੈਗੇ ਹੈ,
ਹੋਰ।
ਜ਼ਿਆਦਾ ਹੀ
ਜ਼ਿਆਦਾ।
ਜ਼ਿਆਦੇ ਲੱਗਦੇ ਆ।
ਦੇਖ ਲਓ ਆਪਦਾ ਕੰਮ ਆਪ ਕਰਦੇ ਆ ਅਜੇ ਵੀ। ਚਲੋ ਡੈਡੀ ਦਿਖਾਓ ਖੁਸ਼ੀ, ਨੇੜੇ ਲੱਗੋ, ਤੁਹਾਨੂੰ ਦਿਖਾਈ ਐਕਸਪੈਰੀਮੈਂਟ। ਅੱਛਾ ਜੀ, ਤੇ ਹੁਣ ਮੈਂ ਤੁਹਾਨੂੰ ਦਿਖਾਦਾ, ਉਹ ਚੱਲ ਗਈ। ਤੇ ਇੱਥੇ ਜੇ ਤੁਹਾਡੇ ਕੋਲ ਡੋਲੂ ਨਹੀਂ, ਜਿਵੇਂ ਸਾਡੇ ਕੋਲੇ ਹੈ ਨਹੀਂਗਾ, ਤੇ ਇੱਥੇ ਅਸੀਂ ਆਹ ਪਾਈ ਹੁੰਦੀ ਆ ਬੋਤਲ। ਡੈਡੀ ਆਹ ਖੋਲੋ ਜੀ, ਨਾਲ ਨਾਲ ਤੁਸੀਂ ਉਹ ਭਰਿਓ, ਤੁਹਾਨੂੰ ਦਿਖਾਉਣੇ ਆ। ਆਹ ਡੱਬੇ 'ਚੋਂ ਬੋਤਲ ਕੱਢੋ, ਜਿਵੇਂ ਆਪਾਂ ਭਾਂਡਾ ਕੋਈ ਲਿਆਂਦਾ ਹੈ ਨਾ, ਤੇ ਇਹ ਹਾਂ ਬੋਤਲ ਕੱਢ ਲਓ ਇੱਕ ਇਹ 'ਚੋਂ। ਇਮਾਨਦਾਰੀ ਇੱਥੇ ਇੰਨੀ ਆ। ਤੇ ਇਹਦੇ ਵਿੱਚ ਵੀ ਆਹ ਪੈਸੇ ਪਾਉਣੇ ਹੁੰਦੇ ਜੀ, ਵੀਹ ਪੈਨੀ ਦੀ ਇੰਨੇ, ਵੀਹ ਕੁਛ ਦੀ ਇਹ ਆ ਪਾਇਆ ਹੋਣਾ। ਤੇ ਮੈਂ ਤੁਹਾਨੂੰ ਠੋਲੂ ਵੀ ਦਿਖਾ ਦੇਣਾ, ਐਡਾ ਕੁ ਠੋਲੂ। ਇਹਦੇ ਵਿੱਚ ਲੋਕ ਐਂ ਸਿੱਟ ਜਾਂਦੇ, ਫੜਾਇਓ ਮੈਨੂੰ, ਫੜਾ ਦਿਓ। ਤੇ ਆਹਾ ਜੀ ਹੈਗੀ ਹੈਗੀ ਪੈਨੀ ਜੀ, ਇਹ ਆ ਵੀਹ ਪੈਸੇ ਆ ਬਸ, ਇਹਨੂੰ ਇਹਦੇ ਵਿੱਚ ਸਿੱਟ ਦੋ, ਆ ਡੱਬੇ 'ਚ ਸਿੱਟ ਦੋ। ਆਪਾਂ ਬੋਤਲ ਚੱਕੀ ਹੈ ਨਾ, ਭਾਂਡਾ ਲਿਆ ਇਹਨਾਂ ਤੋਂ, ਇਹ ਭਾਂਡਾ ਇੰਨੇ ਪੈਸਿਆਂ ਦਾ। ਇੱਥੇ ਦੁਕਾਨ ਤੇ ਕੋਈ ਕੈਮਰਾ ਨਹੀਂ, ਕੁਝ ਨਹੀਂ ਹੈਗਾ।
ਇੱਥੇ ਇੱਥੇ ਹੀ ਸਿੱਟਦਾ, ਇੱਥੇ ਸਿੱਟਦਾ।
ਹਾਂਜੀ ਹਾਂ ਹਾਂ, ਡੱਬੇ ਦੇ ਵਿੱਚ ਸਿੱਟ ਦੋ ਇਹਦੇ।
ਬਾਏ ਡੱਬੇ ਦੇ ਵਿੱਚ ਸੁੱਟਤਾ। ਤੇ ਹੁਣ ਅੱਗੇ ਦੇਖਿਓ ਜੀ, ਹੁਣ ਮੈਂ ਤੁਹਾਨੂੰ ਬੋਤਲ ਦਿਖਾਉਣਾ। ਇੱਥੇ ਇਹਨਾਂ ਨੇ ਲਾਇਆ ਹੈ ਵੀ ਬੋਤਲ ਕਿਵੇਂ ਕਰਨੀ ਹੈ, ਕਿਵੇਂ ਧਰਨੀ ਹੈ। ਸਿੱਧੀ ਨਹੀਂ ਧਰਨੀ, ਫੜ ਕੇ ਇਹਨੂੰ ਐ ਰੱਖਣਾ, ਠੀਕ ਹੈ। ਆਹ ਖੁੱਲ ਗਿਆ, ਇੱਥੇ ਆਊਗਾ ਦੁੱਧ ਜੀ, ਇਹਨੂੰ ਇੱਥੇ ਲਾਓ।
ਉਰੇ।
ਹਾਂ, ਠੀਕ ਹੈ। ਤੇ ਆਹ ਫਰੈਂਕ, ਆਹ ਠੋਲੂ ਵੀ ਪਾਉਣਾ ਪਊਗਾ। ਆ ਸੌ ਰੁਪਈਆ, ਇਹ ਸੌ ਰੁਪਈਆ ਇਹਨਾਂ ਦਾ, ਇਹ ਸੌ ਰੁਪਈਆ ਪਾਏ ਆ ਸੀ।
ਲਓ ਫੜਾ ਦੋ ਤੇਰੀ ਮੰਮੀ ਨੂੰ ਫੜਾ ਦੋ ਇਹ ਬਾਬੂ।
ਇੱਕ ਫਰੈਂਕ ਵੀਹ ਵੀਹ ਇੱਥੇ ਪਾਉਣਾ
ਕਦੇ ਟੋਪੀ ਵਿੰਗੀ ਕਰ ਲੈਂਦੀ, ਕਦੇ ਤਾਰ ਦਿੰਦੀ।
ਆ। ਇੱਕ ਫਰੈਂਕ ਪਾਤਾ ਜੀ, ਤੇ ਆ ਹੁਣ ਦੁੱਧ ਆਪਣੇ ਆਪ ਆ ਜਾਊਗਾ। ਇੱਥੇ ਕਿ ਦੁੱਧ ਤੋਂ ਕਰਕੇ ਲਾਉਣਾ ਸਟਾਰਟ ਨਹੀਂ ਕੀਤਾ।
ਦੁੱਧ ਜ਼ਿਆਦਾ ਤਾਂ ਨਹੀਂ ਆਜੂ?
ਨਾ ਨਾ, ਜ਼ਿਆਦਾ ਨਹੀਂ ਆਉਂਦਾ ਪੌਣ ਜਦ ਠੰਡਾ।
ਆ ਗਿਆ ਨਹੀਂ ਆਊਗਾ ਤਾਂ ਜਮੀ ਠੰਡਾ ਆ ਰਿਹਾ।
ਮੈਂ ਕਿਹਾ ਪੂਰਾ ਇੱਕ ਨੰਬਰ ਦੁੱਧ ਦਿੰਦੇ ਆ, ਕੋਈ ਮਿਲਾਵਟ ਨਹੀਂ, ਕੋਈ ਕੈਮੀਕਲ ਨਹੀਂ ਪਾਇਆ, ਕੋਈ ਪਾਣੀ ਨਹੀਂ ਪਾਇਆ। ਜਿਵੇਂ ਆਪਣੇ ਕਹਿੰਦੇ ਯਾਰ ਪਾਣੀ ਪਾ ਕੇ ਦੇਤਾ, ਉਹਦਾ ਦੁੱਧ ਦੀ ਫੈਟ ਨਹੀਂ ਆਉਂਦੀ।
ਐਸਾ ਪੀ ਆਂਦਾ।
ਇੱਕ ਨੰਬਰ ਚੀਜ਼ ਮਿਲੂਗੀ। ਤੇ ਹੋਰ ਗੱਲ ਦੇਖੋ ਵੀ ਕੋਈ ਕੈਮਰਾ ਨਹੀਂ। ਸਾਬੀ ਵੀਰੇ, ਇੱਥੇ ਕੈਮਰਾ ਹੈਗਾ ਕੋਈ?
ਨਹੀਂ, ਕੋਈ ਨਹੀਂ।
ਕੈਮਰਾ ਬੰਦਾ ਹੈਗਾ ਕੋਈ ਹੈ?
ਨਹੀਂ, ਬੰਦਾ ਵੀ ਹੈ ਨਹੀਂ।
ਇਹ ਮੈਨੂੰ ਐ ਲੱਗਦਾ ਸਵਿਸ ਦੀ ਯਾਰ ਜਾਂ ਇੱਧਰਲੇ ਮੁਲਕਾਂ ਦੀ ਇੰਨੀ ਬਿਜ਼ੀ ਲਾਈਫ ਹੈ, ਇਹਨਾਂ ਨੂੰ ਐ ਲੱਗਦਾ ਵੀ ਇੱਥੇ ਬੰਦਾ ਬਿਠਾ ਕੇ ਫਾਲਤੂ ਦਾ ਐਵੇਂ ਕਾਠ ਮਾਰਿਆ ਜਾਊ ਬੰਦਾ, ਹਨਾ, ਵੀ ਕੋਈ ਹੋਰ ਕੰਮ ਕਰ ਲਓ ਉਹਨੇ ਟਾਈਮ 'ਚ, ਹਨਾ,
ਸਹੀ ਗੱਲ ਹੈ, ਹਾਂਜੀ। ਹਾਂਜੀ,
ਆਹ ਭਰ ਗਈ,
ਵੀ ਲੋਕਾਂ ਨੇ ਇਮਾਨਦਾਰੀ ਨਾਲ ਤਾਂ ਲਈ ਜਾਣਾ ਹੈ।
ਸਹੀ ਗੱਲ ਹੈ।
ਭਰ ਗਈ।
ਪਰ ਗਈ ਹੁਣ ਡੀਕ ਲਾ ਕੇ ਪੀ ਲਓ, ਉਹਦੇ ਕੂਪ ਚੋਂ ਮੰਗੀ ਜਾਂਦੇ ਸੀ, ਉਹਦੇ ਕਹੀ ਜਾਂਦੇ ਦੁੱਧ ਕੰਨੀਆਂ
ਹਾਂਜੀ।
ਇਹ ਫੇਰ ਕੁਛ ਹੋਈ ਜਾਂਦਾ ਰਿਪਨ।
ਭੁੱਕਾ ਮਾਰਦਾ।
ਨਾ, ਉਹ ਤਾਂ ਦੁਬਾਰੇ ਦੁੱਧ ਪੀਤੇ ਉਹਨੇ।
ਇਹ ਸਵਿਟਜ਼ਰਲੈਂਡ ਦੀਆਂ ਡੈਰੀਆਂ ਜੀ ਇਹੋ ਜੀਆਂ, ਤੇ ਇਹ ਇਹੋ ਜੀਆਂ ਦੁਕਾਨਾਂ, ਤੇ ਜਿਹੜਾ ਤੁਹਾਨੂੰ ਸਿਸਟਮ ਇੱਕ ਆਹ ਜੋਰਾਵਰ ਨੂੰ ਦੇ ਦਿਓ ਸਿਸਟਮ, ਤੁਹਾਨੂੰ ਇੱਕ ਸਾਫ਼ ਸੁਥਰਾ ਦਿਖਾਉਣਾ ਸੀ ਵੀ ਇਹ ਚੀਜ਼ਾਂ ਇਹ ਆਪਣੇ ਵੀ ਹੋਣਾ ਚਾਹੀਦਾ।
ਪੀਣਾ ਜੋਰਾਵਰ? ਪੀਣਾ, ਪੀਣਾ ਜੋਰਾਵਰ?
ਵੈਸੇ ਸਾਰਾ ਸਿਸਟਮ ਆਪਣੇ ਵੀ ਆਉਣਾ ਚਾਹੀਦਾ ਹੈਗਾ, ਆਪਣੇ ਲੋਕ ਇਮਾਨਦਾਰ ਹੋਣ ਥੋੜਾ ਜਿਹਾ।
ਚਲੋ ਚਲੋ, ਨਹੀਂ ਕਰਨੀ, ਨਹੀਂ ਕਰਨੀ, ਨਹੀਂ।
ਆਪਣੇ ਮੈਂ ਕਿਹਾ ਮਿਲਾਵਟ ਕਰਨੋਂ ਹਟਣ ਲੋਕ ਹੈ।
ਆਪਣੇ ਨਹੀਂ ਹਟਦੇ, ਆਪਣੇ ਨਹੀਂ ਹਟਦੇ। ਆਪਣੇ ਚ ਮਾਲਕ ਲੈ ਜੂਗਾ ਤਾਂ ਡੇਰੀ ਵਾਲਾ ਠੋਕ ਦਿੰਦਾ,
ਜੇ ਮਾਲਕ ਸ਼ੁੱਧ ਕਰਕੇ ਲੈ ਜੂ ਦੁੱਧ,
ਤਾਂ ਫਿਰ ਕੋਲੀ ਵਾਲੇ ਤਾਂ ਪਾਏ ਦੇਣਾ
ਕਿਹਨੇ ਪਾ ਦੇਣਾ?
ਕੋਲੀ ਨੇ।
ਕੋਲੀ ਐ ਨਾਂ ਨਹੀਂ ਲੈਣਾ ਚਾਹੀਦਾ ਕਿਸੇ ਦਾ, ਪਿੰਡ ਦੇ ਡਾਇਰੀ ਵਾਲੇ ਦਾ ਨਾਂ ਲੈਤਾ
ਡੈਡੀ ਜਾਂਦੇ ਕਿਤੇ ਜਾਂਦੇ ਨੂੰ ਢੋ- ਅਹ, ਉਹ ਚਾਚਾ ਜੀ ਆਪਣੇ ਗੇਟ ਮੂਹਰੇ ਖੜੇ ਨੇ, ਅੱਜ ਤਾਂ ਤੁਹਾਡੀ ਸਾਹੀਵਾਲ ਦਾ ਦੁੱਧ ਨਹੀਂ ਪਾਉਣਾ ਸੀ।
ਢਾਲੇ। ਕੋਲੀ ਵੀਰੇ, ਮੈਂ ਮਾਫੀ ਮੰਗਦਾ ਤੁਹਾਡੇ ਤੋਂ। ਇਹ
ਚਾਚਾ ਜੀ ਨੇ।
ਚਾਚਾ ਜੀ, ਚਾਚਾ ਜੀ, ਮਾਫੀ ਮੰਗਦਾ ਮੈਂ ਤੁਹਾਡੇ ਤੋਂ। ਤੇ ਮੈਨੂੰ ਇਹ ਡੈਡੀ ਨੇ ਕਈ ਵਾਰੀ ਚਲੋ ਨਾ ਪਿੰਡ ਦੇ ਪੱਧਰ ਤੇ ਨਾਂ ਲੈ ਜਾਂਦੇ, ਫਿਰ ਵੀ ਮੈਂ ਜਵਾਈ ਭਾਈ ਆ ਪਿੰਡ ਦਾ। ਤੇ ਉਹ ਵੈਸੇ ਆਏ ਆ ਤਾਂ ਜਨਰਲੀ ਗੱਲਾਂ ਕਰ ਰਹੇ ਸੀ ਵੀ ਇਹ ਸੱਚਾਈ ਹੈ ਪਿੰਡਾਂ ਦੀ ਆਪਣੀ, ਆਪਣੇ ਥੋੜਾ ਜਿਹਾ ਮਿਲਾਵਟ ਜਾਂ ਕੁਝ ਆਪਣੇ ਚੱਲਦਾ ਹੀ ਹੈ, ਹਨਾ। ਤੇ ਸ਼ਹਿਰਾਂ 'ਚ ਤਾਂ ਖਾਸ ਕਰਕੇ ਦੁੱਧ ਲੋਕ ਸੌ ਸੌ ਰੁਪਏ ਲੀਟਰ ਉੱਥੇ ਦੇਈ ਜਾਂਦੇ ਆ, ਤੇ ਤਾਂ ਵੀ ਨਹੀਂ ਪਿਓਰ ਦੁੱਧ ਮਿਲਦਾ, ਤਾਂ ਵੀ ਮਿਲਾਵਟ ਆਈ ਜਾਂਦੀ ਹੈ। ਤੇ ਇਹੋ ਜਿਹਾ ਇੱਥੇ ਮਤਲਬ ਇੱਥੇ ਕੋਈ ਬੰਦਾ ਨਹੀਂ, ਨਾਲੇ ਪਤਾ ਕਿਸੇ ਨੇ ਟੋਕਣਾ ਨਹੀਂ, ਕਰਨਾ ਨਹੀਂ, ਤਾਂ ਵੀ ਸ਼ੁੱਧ ਮਿਲਦਾ ਹੈਗਾ। ਪੀ ਕੇ ਦੇਖ ਲਿਆ ਕਿਸੇ ਨੇ? ਪੀ ਕੇ ਦੇਖ ਲਿਆ?
ਹਾਂ, ਵਧੀਆ ਠੰਡਾ ਹੈ ਨਾ ਪੂਰਾ।
ਹੈਂ, ਸਵਾਦ ਆ? ਮੈਂ ਟੇਸਟ ਮੈਂ ਵੀ ਕਰਕੇ ਦੇਖਣਾ ਕਿਵੇਂ।
ਇੱਕ ਨੰਬਰ ਆ ਵੀਰੇ, ਬਹੁਤ ਸਵਾਦ ਆ ਯਾਰ, ਫੈਂਟਾਸਟਿਕ। ਇਹ ਚੀਜ਼ਾਂ ਹੁਣ ਸਿੱਖ ਕੇ ਜਾਇਓ ਵੀ ਇੱਥੋਂ।
ਸਿੱਖ ਲਈਆਂ।
ਸਿੱਖ ਲਈਆਂ? ਜਦੋਂ ਦੁੱਧ ਪਾਉਣ ਜਾਣਾ ਘੋਲੀ ਚਾਚੇ ਨੂੰ, ਵਿੱਚ ਪਾਣੀ ਨਹੀਂ ਪਾ ਕੇ ਦੇਣਾ,
ਨਹੀਂ, ਪਾਣੀ ਆਪਾਂ ਤਾਂ ਪਾਉਂਦੇ ਹੀ ਨਹੀਂ, ਬਿਲਕੁਲ ਹੀ ਨਹੀਂ ਪਾਉਂਦੇ।
ਵਿੱਚ ਡਾਇਰੀ 'ਚ ਪਾਣੀ ਨਹੀਂ ਪਾ ਕੇ ਆਉਣਾ, ਗਾਹਾਂ ਫਿਰ ਕਿਸੇ ਨੂੰ ਪਾਣੀ ਜਾਊਗਾ, ਠੀਕ ਹੈ।
ਹਾਂ,
ਤੇ ਸੋ ਇਹ ਚੀਜ਼ਾਂ ਬਈ ਬਾਹਰ ਦੇ ਕਾਨੂੰਨਾਂ ਤੋਂ ਸਿੱਖਣੀਆਂ ਚਾਹੀਦੀਆਂ ਆਪਾਂ ਨੂੰ ਵੀ।
ਪਰ ਕਹੋ ਤਾਂ ਨਹੀਂ ਡੈਡੀ ਇਹ ਨਹੀਂ ਕਹਿਣਾ ਹੈਗਾ ਮੁੜ ਕੇ ਉਹ।
ਨਹੀਂ, ਮੈਂ ਤਾਂ ਉਦੋਂ ਸੁਧਾ ਕਹਿਤਾ ਵੀ ਜਿਵੇਂ ਆਮ ਕਈ ਵਾਰੀ ਹੁੰਦੀ ਹੈ ਬੈਠੇ।
ਚਾਹੇ ਬਾਕੀ ਚਾਹੇ ਸਾਰੇ ਪੰਜਾਬ ਦੇ ਦੋਜੀ ਅਹ ਦੁੱਧ ਚ ਪਾਣੀ ਪਾਉਂਦੇ ਆ, ਸਰਦਾ ਵੀ ਨਹੀਂ ਹੈਗਾ। ਵੈਸੇ ਹਰੇਕ ਦੇ ਆਪੋ ਆਪਣੇ ਖਰਚੇ ਆ, ਪਰ ਐ ਹੋਇਆ ਨਾ ਡੈਡੀ ਦਾ ਸਿੱਧੀ ਸਪਸ਼ਟ ਹੀ ਸੱਚ ਹੀ ਬੋਲ ਦਿੰਦੇ ਨੇ ਜਮਾ। ਇੰਨੀ ਵੀ ਸੱਚ ਨਹੀਂ ਬੋਲਣਾ ਚਾਹੀਦਾ ਵੀ ਕੱਲ ਆਪਣੇ ਘਰ ਮੂਹਰੇ ਡਾਂਗਾ ਸੋਟੀਆਂ ਲੈ ਕੇ ਖੜੇ ਹੋਣ ਵੀ ਤੁਸੀਂ ਸਾਡਾ ਬਿਜ਼ਨਸ ਠੱਪ ਕਰੀ ਜਾਂਦੇ ਹੋ।
ਨਾ ਨਾ, ਆਇਆ ਤਾਂ ਆਪਣਾ ਉਹਦੇ ਨਾਲ ਪ੍ਰੇਮ ਹੈ, ਮੈਂ ਤਾਂ ਹੀ ਕਿਹਾ।
ਪਰ ਹੁਣ ਐ ਆ ਵੀ ਚਾਚਾ ਜੀ ਤੁਸੀਂ ਮਸ਼ਹੂਰ ਹੋ ਜਾਣਾ ਵਰਲਡ ਵਾਈਡ।
ਲਓ ਜੀ, ਹੁਣ ਅਸੀਂ ਚੱਲਦੇ ਆਂ ਅੱਗੇ ਨੂੰ ਤੇ ਅੱਗੇ ਜਾ ਕੇ ਚੱਕ ਲਿਓ, ਕੋਈ ਨਹੀਂ ਢੱਕਣ ਡਿੱਗਿਆ। ਤੇ ਅੱਗੇ ਜਾ ਕੇ ਤੁਹਾਨੂੰ ਥੋੜਾ ਜਿਹਾ ਹੋਰ ਦਿਖਾਉਂਦੇ ਆ। ਆ ਅੰਦਰ ਗਾਈਆਂ ਵੀ ਖੜੀਆਂ ਇਸੇ ਦੁਕਾਨ ਦੇ ਅੰਦਰ, ਦੇਖ ਲਓ। ਇਹ ਸਾਹਮਣੇ ਵਾਲੇ ਪਾਸੇ ਦੁਕਾਨ ਸੀ, ਅੰਦਰ ਐਡਾ ਫਾਰਮ ਹੈ, ਬਾਹਰਲੇ ਪਾਸੇ ਲਾਇਆ ਹੋਇਆ। ਜਮਾ ਪਿਓਰਟੀ ਮਿਲਦੀ ਹੈ। ਗਾਵਾਂ ਡੈਡੀ ਕਿੱਡੀਆਂ ਕਿੱਡੀਆਂ ਦੇਖੋ,
ਹੂੰ, ਸੋਹਣੀਆਂ ਹੀ ਬਹੁਤ ਨੇ।
ਹੈਂ ਸੋਹਣੀ ਹੈ ਨਾ।
ਹੋਰ ਵੀ ਬਹੁਤ ਨੇ।
ਆਹ ਵਾਲੀ ਸੋਹਣੀ।
ਹੂੰ,
ਨਸਲ ਕਿਹੜੀ ਹੋਣੀ ਡੈਡੀ ਇਹਦੀ?
ਇਹ ਤਾਂ ਇਹੀ ਹੋਣੀ ਇਹਨਾਂ ਦੇ ਤਾਂ ਅਮਰੀਕਨ ਅਮਰੂਕਣ ਨਸਲ।
ਸਵਿਸ ਸਵਿਸ ਗਾਵਾਂ ਨੇ, ਸਵਿਟਜ਼ਰਲੈਂਡ ਦੀ ਮਤਲਬ।
ਇਹ ਹੋਰ ਨੇ, ਉਹ ਨਹੀਂ ਹੈਗੀ, ਇਹ ਆਪਣੇ ਵਾਲੀ ਨਹੀਂ ਹੈਗੀ।
ਚਲੋ ਆਜੋ।
ਮੈਂ ਕਿੱਡੇ ਕਿੱਡੇ ਮੋਟੇ ਨੇ।
ਤੁਸੀਂ ਐ ਦੇਖੋ ਓਰੀਜਨਲ ਚੀਜ਼ ਜਿਹੜੀ ਮੈਂ ਤੁਹਾਨੂੰ ਕਹਿੰਦਾ ਸੀ ਕਿੱਡੀ ਮਿਲਦੀ ਹੈ। ਕੋਲ ਹੀ ਆ ਦੇਖੋ, ਅੰਦਰ ਹੀ ਫਾਰਮ ਬਣਾ ਰੱਖਿਆ, ਬਾਹਰਲੇ ਪਾਸੇ ਆਹ ਇਹ ਜੀ ਪਿੰਡ ਆ ਸਾਰੇ। ਤੂੜੀ ਹੈ ਆ, ਤੂੜੀ ਪਈ ਹੈ ਜੀ ਇੱਧਰ। ਆਹ ਦੇਖੋ ਤੂੜੀ ਇਹਨਾਂ ਦੀ ਇਹੀ ਜਿਹੀ ਹੁੰਦੀ ਹੈ। ਤੂੜੀ ਵੀ ਇਹਨਾਂ ਦੀ ਜਿਵੇਂ ਸਬਜ਼ੀਆਂ ਪੈਕ ਆਉਂਦੀਆਂ ਨਾ ਤੇ ਖਾਣਾ ਖੂਣਾ ਖਾਣ ਨੂੰ, ਤੂੜੀ ਵੀ ਪੈਕ ਆਉਂਦੀ ਹੈ ਇਹਨਾਂ ਦੀ। ਹੈ ਤੂੜੀ ਹੈ ਡੈਡੀ, ਚੱਕੇ ਮਾੜਾ ਹਾਂ
ਇਹ ਤਾਂ ਔਰ ਤੂੜੀ ਹੈ, ਦੇਖ ਤੂੜੀ ਹੈ, ਬਰੀਕ ਬਹੁਤ ਹੈ, ਆਪਣੇ ਨਾਲੋਂ ਵੀ ਬਰੀਕ ਹੈ।
ਹਾਂ, ਸਾਰੀ ਤੂੜੀ। ਕਿਵੇਂ ਲੱਗਾ ਤੂੜੀ ਵੀ ਡੰਗਰਾਂ ਨੂੰ ਪੈਕ ਆਉਂਦੀ ਹੈ?
ਹੋਰ ਪੈਕ ਪੂਰੀ, ਜਿਵੇਂ ਜਿਵੇਂ ਆਪਣੇ ਜਵਾਕਾਂ ਨੂੰ ਬਿਸਕੁਟ ਆਉਂਦੇ ਨੇ, ਆਉਂਦੀ ਹੈ।
ਇਹ ਕਲਾਸ ਆ ਕੰਮ, ਜਿਵੇਂ ਜਵਾਕਾਂ ਨੂੰ ਬਿਸਕੁਟ ਆਉਂਦੇ ਨੇ।
ਯਾਰ
ਚਲੋ ਲਓ ਜੀ, ਹੁਣ ਅੱਗੇ ਨੂੰ ਚੱਲਦੇ ਹਾਂ ਅਸੀਂ ਤੇ ਬਹਿ ਕੇ ਅਗਲਾ ਪਿੰਡ ਦਿਖਾਉਂਦੇ ਆ ਤੁਹਾਨੂੰ, ਕਿਤੇ ਹੋਰ ਖੜਦੇ ਆ।
ਇਹ ਤੂੰ ਦੇਖ ਕਿੱਥੇ ਬੈਠਣਾ, ਮੈਂ ਤਾਂ ਉੱਧਰ ਬਹਿ ਜਾਣਾ।
ਸੋ ਅੱਜ ਦੇ ਵਲੌਗ ਦੀ ਆਪਾਂ ਹੁਣ ਕਰਦੇ ਹਾਂ ਜੀ ਸਮਾਪਤੀ। ਤੇ ਇਹ ਸੀ ਸਵਿਟਜ਼ਰਲੈਂਡ ਦੇ ਪਿੰਡਾਂ ਦੀ ਲਾਈਫ, ਜਿਹੜਾ ਤੁਹਾਨੂੰ ਇਹਨਾਂ ਦਾ ਰਹਿਣ ਸਹਿਣ ਹੋਰ ਸਾਰਾ ਦਿਖਾਉਣਾ ਸੀਗਾ। ਤੇ ਉਮੀਦ ਕਰਦੇ ਹਾਂ ਵਲੌਗ ਚੰਗਾ ਲੱਗਿਆ ਹੋਊਗਾ ਤੇ ਮਿਲਦੇ ਹਾਂ ਆਪਾਂ ਨਵੇਂ ਵਲੌਗ 'ਚ ਨਵੀਂ ਵੀਡੀਓ ਦੇ ਨਾਲ ਫਿਰ ਸਵਿਟਜ਼ਰਲੈਂਡ ਤੋਂ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।